ਆ ਗਈ ਹਾਂ ਤੇ ਕੰਮ ਕਰ ਲਿਆ ਸਾਰਾ। ਆ ਦੇਖਿਓ, ਆ ਵੀ ਧੋਤਾ ਹੈ ਛਾੜ ਤੇ ਇਹ ਮੈਂ ਹੁਣ ਵਿਛਾਨੀ ਆ। ਉਹ ਵੀ ਬੈੱਡ ਦੀ ਚਾਦਰ ਧੋਤੀ ਹੈ, ਸਾਰਾ ਹੀ ਕੀਤਾ ਹੈ। ਮੈਂ ਇੱਧਰ ਮਸ਼ੀਨ 'ਚ ਕਾਫੀ ਧੋ ਲਏ ਆ ਤੇ ਆਹ ਰਹਿ ਗਿਆ ਸੀ ਕੋਈ, ਹੁਣ ਮੈਂ ਹੰਗਾਲਣ ਡਈ ਆ। ਦੇਖਿਓ, ਇਹ ਡੈਡੀ ਦੇ ਰਹਿ ਗਏ ਸੀ, ਇਹ ਹੁਣ ਹੰਗਾਲ ਕੇ ਤੇ ਮੇਰੇ ਜਾਂ ਦੋ ਸੂਟ ਜਿਹੜਾ ਹੁਣ ਲਾਇਆ ਤੇ ਇੱਕ ਹੋਰ ਉਹ ਆ। ਦੇਖਿਓ, ਉਹ ਵੀ ਡੈਡੀ ਜੀ ਦੇ ਅੰਦਰ ਦੀ ਬੈੱਡ ਸ਼ੀਟ ਸਾਫ਼ ਧੋਤੀ ਹੈ, ਹੁਣ ਵਿਛਾਵਾਂਗੀ, ਪੋਚੇ ਪੁਚੇ ਲਾ ਕੇ ਟਿਕਾ ਵੀ। ਤੇ ਹੋਰ ਆ ਦੇਖ ਸਕਦੇ ਹੋ, ਸਾਰੀ ਡੀਪ cleaning ਵਧੀਆ ਕੀਤੀ ਆ। ਸਟੇਅਰ ਸਾਰੀਆਂ ਸਾਫ਼ ਕੀਤੀਆਂ, ਝਾੜਿਆ ਏ ਕੰਧਾਂ। ਮੇਰਾ ਨਾ ਮਨ ਹੀ ਕੀਤਾ ਅੱਜ ਆ ਸੋਫੇ ਵਾਲੇ ਰੂਮ ਦੀ, ਡਰਾਇੰਗ ਰੂਮ ਦੀ ਦੇਖਿਓ, ਇਹਦੀ ਤੇ ਮੈਂ ਐਨ ਵਧੀਆ ਸੋਫੇ ਸਾਰੇ ਇੱਧਰ ਉੱਧਰ ਕਰਕੇ ਤੇ cleaning ਕੀਤੀ ਆ, ਸ਼ੀਸ਼ੇ ਸਾਫ਼ ਕੀਤੇ ਸਭ ਵਧੀਆ, ਨੀਚੇ ਪੋਚਾ ਝਾੜੂ ਵਧੀਆ ਲਾਈਦਾ ਤੇ ਰੋਜ਼ ਆ ਤੇ ਪਰ ਆ ਬੈੱਡ ਦੀ ਇਹ ਬੈੱਡ ਵੀ ਬੈੱਡ ਸ਼ੀਟ ਨਿਊ ਵਿਛਾਈ ਹੈ ਧੁੱਪੀ ਹੋਈ ਤੇ ਇਹ ਵੀ ਧੋਤੀ ਹੈ। ਕਵਰ ਹੁਣ ਪਿੱਲੋ ਤੇ ਵਿਛਾਉਣਾ, ਉਹ ਤੋਂ ਉਹ ਹਜੇ ਗਿੱਲਾ ਸੀ। ਆ ਦੇਖ ਸਕਦੇ ਜੀ, ਇਹ ਸਭ ਡਸਟਿੰਗ ਕੀਤੀ ਹੈ ਮੈਂ। ਤੇ ਹੁਣ ਟਾਈਮ ਹੋ ਗਿਆ ਨੇ, 2:30 ਵੱਜ ਗਏ ਨੇ ਤੇ ਉਹ ਮੈਂ ਸੂਟ ਸਾਫ਼ ਕਰਕੇ ਇੱਕ ਆਪਦਾ ਤੇ ਬਣਾਵਾਂਗੀ ਚਾਹ। ਕਿਚਨ ਦੀ ਰਹਿ ਗਈ ਹੈ, ਕਿਸੇ ਦਿਨ ਕਿਚਨ ਦੀ ਵੀ ਡੀਪ cleaning ਇੱਕ ਵਾਰੀ, ਡੀਪ ਨਹੀਂ ਕਹਿ ਸਕਦੇ ਅਸੀਂ, ਚਲੋ ਜਿਸ ਤਰ੍ਹਾਂ ਦੀ ਵੀ ਹੋਈ ਕਿ ਠੀਕ ਜੀ ਡੀਪ ਕਰਾਂਗੇ, ਪੂਰੀ ਦੀਵਾਲੀ ਲੱਗੀ ਉਦੋਂ ਸਭ ਸਾਫ਼ ਕਰਾਂਗੇ। ਹੁਣ ਇੱਕ ਵਾਰੀ ਨਾ ਕੋਰਨਰ ਹੀ ਹੋਇਆ ਬਸ, ਉਹ ਸਾਫ਼ ਕਰਾਂਗੇ ਤੇ ਟਾਇਲਾਂ ਕਰਾਂਗੇ ਕੱਲ੍ਹ। ਇੰਨੇ ਨਾਲ ਹੀ ਮੈਂ ਪਹਿਲਾਂ ਸੱਚ ਸਵੇਰੇ ਇੱਕ ਹੋਰ ਗੱਲ, ਵਿਹੜੇ ਵੀ ਧੋਤੇ ਸੀ ਤੇ ਬਾਰਿਸ਼ ਆ ਗਈ ਤੇ ਬੱਦਲ ਬਹੁਤ ਬਾਹਰ ਹੋਇਆ ਹੈ। ਆ ਦੇਖਿਓ, ਬੱਦਲ ਚੈੱਕ ਕਰੋ। ਦੇਖਿਓ, ਭੁਜੀਆ ਘਰ ਦੇ ਬਣਾਏ ਹੋਏ, ਅੰਸ਼ ਨੂੰ ਬਣਾ ਕੇ ਦਿੱਤੇ ਬਿਸਕੁਟ। ਪਤਾ ਨਹੀਂ ਅੰਸ਼ ਦਾ ਪੱਜ ਹੋ ਜਾਣਾ, ਪਰ ਅੰਸ਼ ਮੇਰੇ ਨੂੰ ਬਣਾ ਤੇ ਦਿੱਤੇ ਆ ਬਿਸਕੁਟ। ਅੰਸ਼ ਨਹੀਂ ਸਵੇਰ ਦਾ ਟਿਕਾ ਕਰਨ ਡਿਆ ਕੱਲ ਦਾ।
ਕਿੰਨੇ ਖਾ ਕੇ? ਝੂਠ ਨਾ ਮਾਰੀ।
ਕਿਲੋ ਖਾ ਗਿਆ ਜੇ ਇਹਨੂੰ ਆਪਾਂ ਨਾ।
ਕਿਲੋ ਖਾ ਗਿਆ ਜੀ?
4 ਕਿਲੋ ਬਣਾ ਕੇ ਦਿੱਤੇ ਆ।
ਕਿਲੋ ਖਾ ਗਿਆ।
ਅੱਜ ਕਿੰਨੇ ਖਾ ਗਿਆ? ਝੂਠ ਨਹੀਂ ਮਾਰ।
ਅੱਜ ਮੈਂ ਚਾਰ ਖਾਦੇ ਆ, ਚਾਰ।
ਐਵੇਂ ਤੇ ਤਿੰਨ ਟਾਈਮ ਤੇ ਖਾ ਗਿਆ ਹਜੇ।
ਛੇ ਖਾਦੇ, ਛੇ।
3 ਵਜੇ ਨੇ।
ਫੇਰ ਖਾ ਗਿਆ ਅੱਠ।
ਹੁਣ ਜਿੰਦਰੇ ਅੰਦਰ ਰੱਖ ਦੇਣੇ ਆਪਾਂ ਇਹਨੂੰ ਰੋਜ਼ ਸਵੇਰੇ। ਇਹਦੇ ਪੇਪਰ ਆਏ ਨੇ ਤੇ ਇਹਨੇ ਪੜਿਆ ਕਰਨਾ ਤੇ ਇਸ ਵਕਤ ਇਹਨੂੰ ਉਠਾਇਆ ਕਰਨਾ। ਆ ਦੇਖ, ਹੁਣ ਵੇਟ ਵੀ ਨਹੀਂ ਹੋਣ ਡਈ ਕਿ ਮੈਂ ਉਹਦੇ 'ਚ ਪਾ ਲਾ। ਚਲੋ ਠੀਕ, ਹੁਣ ਆਪਾਂ ਪੀਨੇ ਆ ਚਾਹ।
ਫਿਰ ਤੁਹਾਨੂੰ ਮਿਲਦੇ ਹਾਂ। ਹੁਣ ਪੇਪਰਾਂ 'ਚ ਪੜ੍ਹਿਆ ਕਰਨਾ ਨਾ, ਤਾਂ ਬਣਾ ਕੇ ਦਿੱਤੇ ਆ, ਸਵੇਰੇ ਸਵਖਤੇ ਉਠਾਇਆ ਕਰਨਾ ਹੈ।
ਮੈਨੂੰ ਤੇ ਬਿਸਕੁਟ ਨਾਲ ਚੇਤਾ ਰਿਹਾ ਕਰਨਾ ਪੇਪਰ ਉੱਪਰ।
ਪਰ ਉੱਠ ਤੇ ਜਾਇਆ ਕਰੇਗਾ ਨਾ ਬਿਸਕੁਟ ਦੇ ਬਾਜੇ ਨਾਲ।
ਪਹਿਲੀ ਵਾਰ ਮੈਨੂੰ ਚੇਤਾ ਭੁੱਲ ਜਾਂਦਾ ਹੁੰਦਾ ਸੀ ਪੇਪਰ ਹੀ ਦੇਣਾ।
ਹੈਲੋ ਫਰੈਂਡ, ਅਸੀਂ ਬਣਾ ਰਹੇ ਹਾਂ ਜੂਸ। ਇਹ ਜੂਸ ਹੈ ਘਰ ਦੀਆਂ ਮੌਸਮੀਆਂ ਦਾ ਤੇ ਚੁਕੰਦਰਾਂ ਦਾ। ਆਹ ਤੇ ਬੰਦਾ ਖੂਨ ਹੀ ਕਰੀ ਜਾਣ ਡਿਆ। ਜੇ ਕਿਸੇ ਨੂੰ ਖੂਨ ਦੀ ਲੋੜ ਹੋਵੇ ਤੇ ਖੂਨ ਤੁਹਾਡੀ ਬਾਂਹ ਆਉਂਦੀ, ਉਧਰਲੇ ਪਾਸੇ ਕਰ ਲਓ। ਹਾਂ,
ਪਾਵਾਂ ਕਿੱਧਰ ਦੀ ਯਾਰ, ਪਾਵਾਂ ਕਿੱਧਰ ਦੀ? ਜਿੱਧਰ ਰੁਕ ਬਣਾ, ਸ਼ਾਰਟ ਬਣਾ, ਜਿੱਧਰ ਰੁਕ।
ਇਧਰ ਵੇਖਿਓ, ਬਣਾਉਣੀ ਫਿਰ।
ਆਹ ਤੇ ਮੁੱਕ ਚੱਲੇ ਯਾਰ, ਫਿਰ ਮੁੱਕਿਆ ਨਾ।
ਘਰ ਦੀਆਂ ਮੌਸਮੀਆਂ ਤੇ ਅੱਜ ਚੁਕੰਦਰਾਂ ਦਾ ਅਸੀਂ ਬਣਾਇਆ ਜੇ ਜੂਸ।
ਟਾਈਟਲ ਟੋਟਲ ਲਾਣੇ ਬਸ।
ਜੂਸ ਸਾਡਾ ਬਣ ਚੁੱਕਾ ਜੀ ਫਰੈਂਡ। ਚਾਣੀ ਆਪਾਂ ਘੋਲ ਲਈ, ਠੰਡਾ ਪਾਣੀ ਇਹਦੇ ਚ ਪਾ ਲਿਆ ਤੇ ਹੁਣ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਹੈ। ਠੰਡਾ ਪਾਣੀ ਪਾਇਆ ਇਹ 'ਚ, ਹੋਰ ਪਾ ਲਓ ਪਾਣੀ ਵਾਲਾ।
ਬਸ ਕਰ, ਬਸ ਕਰ, ਬਸ ਕਰ।
ਬਸ ਹੁਣ ਜੂਸ ਪਾ ਲਓ।
ਇਹ ਚ ਪਾਵਾਂ?
ਹਾਂ, ਜੱਗ 'ਚ ਹੀ ਪਾਓਗੇ।
ਸ਼ਬੀਲ।
ਫਿਰ ਇੱਕ ਵਾਰੀ ਕਰ ਲਓ ਅਦਲਾ ਬਦਲੀ, ਮੈਂ ਗਲਾਸ ਲਿਆਵਾਂ। ਖਲਾਰਾ ਜ਼ਿਆਦਾ ਪਾਤਾ, ਇਹਦਾ ਜੂਸ ਘੱਟ ਬਣਾਇਆ ਜੀ। ਇਹਦਾ ਟਾਈਟਲ
ਓ ਮਾਈ ਗॉड, ਸੇਬ ਵੀ ਵੇਚਦੇ ਫਿਰਦੇ ਸਸਤੇ ਹੀ।
ਕੀ ਸਸ? ਹਾਂ, ਖੱਟਾ ਕਿ ਮਿੱਠਾ ਹੈ?
ਖੱਟਾ ਮਿੱਠਾ।